ਤੁਸੀਂ ਦੇਖ ਰਹੇ ਹੋ ਇਨਸਾਫ ਟੀਵੀ ਤੇ ਇਸ ਵੇਲੇ ਪਠਾਨਕੋਟ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਦੇ ਆਗੂਆਂ ਨੇ ਕਿਸਾਨ ਜਥੇਬੰਦੀਆਂ ਨਾਲ ਜਿੱਥੇ ਪਿਛਲੇ ਕਈ ਦਿਨਾਂ ਤੋਂ ਕਾਨਵਾ ਟੋਲ ਪਲਾਜ਼ੇ ਦੇ ਉੱਪਰ ਧਰਨਾ ਲਗਾਇਆ ਹੋਇਆ ਹੈ ਅਤੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਡਟ ਕੇ ਜਿੱਥੇ ਉਹ ਰੋਸ ਜਤਾ ਰਹੇ ਹਨ, ਉੱਥੇ ਹੀ ਉਹਨਾਂ ਨੇ ਦੀਵਾਲੀ ਵਾਲੇ ਦਿਨ ਨੂੰ ਕਾਲੀ ਦੀਵਾਲੀ ਮਨਾਉਣ ਦਾ ਐਲਾਨ ਕੀਤਾ ਹੈ ਅਤੇ ਨਾਲ ਹੀ ਕਿਸਾਨਾਂ ਨਾਲ ਦੀਵਾਲੀ ਵਾਲੇ ਦਿਨ ਪਟਾਕਿਆਂ ਦੀ ਜਗ੍ਹਾ ਤੇ ਕੇਂਦਰ ਦੀ ਮੋਦੀ ਸਰਕਾਰ ਦਾ ਪੁਤਲਾ ਜਲਾ ਕੇ ਕਾਲੀ ਦੀਵਾਲੀ ਮਨਾਉਣ ਦਾ ਐਲਾਨ ਕੀਤਾ ਹੈ। ਦੱਸ ਦਈਏ ਕਿ ਪਿਛਲੇ ਕਈ ਮਹੀਨਿਆਂ ਤੋਂ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ 31 ਜਥੇਬੰਦੀਆਂ ਨਾਲ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਦੇ ਆਗੂ ਰੋਸ ਪ੍ਰਦਰਸ਼ਨ ਕਰ ਰਹੇ ਹਨ ਅਤੇ ਧਰਨਿਆਂ ਤੇ ਬੈਠੇ ਹਨ, ਜਿਸ ਦੇ ਚਲਦਿਆਂ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਦੇ ਆਗੂ ਜਸਵੰਤ ਸਿੰਘ ਕੋਠੀ ਪ੍ਰੇਮ ਸਿੰਘ, ਵਾਈਸ ਪ੍ਰਧਾਨ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਪੰਜਾਬ ਨੇ ਵੱਡਾ ਐਲਾਨ ਕੀਤਾ ਹੈ ਸਾਥੀ ਕਿਸਾਨ ਜਥੇਬੰਦੀਆਂ ਨਾਲ ਕਿ ਹੁਣ ਦੀਵਾਲੀ ਵਾਲੇ ਦਿਨ ਕਾਲੀ ਦੀਵਾਲੀ ਮਨਾਈ ਜਾਏਗੀ ਅਤੇ ਪਟਾਕਿਆਂ ਦੀ ਜਗ੍ਹਾ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੇਂਦਰ ਦੀ ਮੋਦੀ ਸਰਕਾਰ ਦਾ ਪੁਤਲਾ ਜਲਾਇਆ ਜਾਏਗਾ। ਦੇਖੋ ਇਨਸਾਫ ਟੀਵੀ ਤੇ ਸਾਡੇ ਬਿਊਰੋ ਦੀਪਕ ਸੈਣੀ ਦੀ ਖਾਸ ਰਿਪੋਰਟ। ਖੇਤੀ ਆਰਡੀਨੈਂਸ ਬਿੱਲਾਂ ਨੂੰ ਲੈ ਕੇ ਜਿੱਥੇ ਕਿਸਾਨ ਲਗਾਤਾਰ ਟੋਲ ਪਲਾਜ਼ਿਆਂ ਤੇ ਅਤੇ ਰੇਲਵੇ ਲਾਈਨਾਂ ਤੇ ਧਰਨੇ ਦੇ ਰਹੇ ਹਨ, ਉੱਥੇ ਹੀ ਕਾਨਵਾ ਟੋਲ ਪਲਾਜ਼ਾ ਜੋ ਜੰਮੂ ਅੰਮ੍ਰਿਤਸਰ ਹਾਈਵੇ ਦੇ ਉੱਪਰ ਸਥਿਤ ਹੈ, ਉੱਥੇ ਵੀ ਕਿਸਾਨ ਜਥੇਬੰਦੀਆਂ, ਖਾਸ ਕਰ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਦੇ ਆਗੂ 31 ਕਿਸਾਨ ਜਥੇਬੰਦੀਆਂ ਨਾਲ ਲਗਾਤਾਰ ਧਰਨੇ ਤੇ ਬੈਠੇ ਹਨ ਅਤੇ ਮੋਦੀ ਸਰਕਾਰ ਦੇ ਖਿਲਾਫ ਇਹਨਾਂ ਨੇ ਜੋ ਆ ਆਪਣਾ ਸੰਘਰਸ਼ ਛੇੜ ਰੱਖਿਆ ਹੈ। ਉਧਰ ਦੀਵਾਲੀ ਦੇ ਦਿਨ ਚੱਲ ਰਹੇ ਹਨ, ਤਿਉਹਾਰਾਂ ਦੇ ਦਿਨ ਚੱਲ ਰਹੇ ਹਨ। ਜਾਣਦੇ ਹਾਂ ਕਿ ਅੱਜ ਜਿਹੜੀ ਦੀਵਾਲੀ, ਕਿਸਾਨ ਆ ਉਹ ਦੀਵਾਲੀ ਨੂੰ ਕਿਸ ਤਰੀਕੇ ਨਾਲ ਮਨਾਉਣਗੇ ਅਤੇ ਇਹਨਾਂ ਨੇ ਕੀ ਫੈਸਲਾ ਲਿਆ ਹੈ, ਕਿਉਂਕਿ ਮੋਦੀ ਸਰਕਾਰ ਤੇ ਟਸ ਤੇ ਮਸ ਨਹੀਂ ਹੋ ਰਹੀ ਆਪਣੇ ਫੈਸਲੇ ਤੋਂ। ਇਸ ਲਈ ਸਾਡੇ ਕੋਲ ਵਾਈਸ ਪ੍ਰਧਾਨ ਪੰਜਾਬ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਦੇ ਜਸਵੰਤ ਸਿੰਘ ਬੈਠੇ ਹਨ, ਜਸਵੰਤ ਸਿੰਘ ਕੋਠੀ ਪ੍ਰੇਮ ਸਿੰਘ। ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਨਿਰਣੇ ਲਿਆ ਹੈ ਕਿ ਮੋਦੀ ਤੇ ਟਸ ਤੋਂ ਮਸ ਨਹੀਂ ਹੋ ਰਿਹਾ, ਲੇਕਿਨ ਦੀਵਾਲੀ ਆ ਕੱਲ੍ਹ ਜਾਂ ਪਰਸੋਂ ਦੀਵਾਲੀ ਆ, ਇਹਨਾਂ ਨੇ ਦੀਵਾਲੀ ਨੂੰ ਕਿਸ ਤਰ੍ਹਾਂ ਸੈਲੀਬ੍ਰੇਟ ਕਰਨਾ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਮੋਦੀ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਲੇਕਿਨ ਜਿਹੜੀ ਕਿਸਾਨ ਜਥੇਬੰਦੀਆਂ ਆ ਉਹ ਜਿਹੜੀਆਂ ਅੱਜ ਵੀ ਧਰਨੇ ਤੇ ਬੈਠੀਆਂ। ਤੁਸੀਂ ਇੰਨੀ ਠੰਡ ਦੇ ਵਿੱਚ, ਇਸ ਵੇਲੇ ਤਕਰੀਬਨ 10-11 ਵੱਜਣ ਲੱਗੇ ਆ ਔਰ ਤੁਸੀਂ ਠੰਡ 'ਚ ਬੈਠੇ ਹੋ ਧਰਨੇ ਤੇ, ਕੀ ਕਹਿਣਾ ਚਾਹੋਗੇ, ਦੀਵਾਲੀ ਨੂੰ ਕਿਸ ਤਰੀਕੇ ਨਾਲ ਮਨਾਓਗੇ?
ਮੈਂ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ ਵਾਈਸ ਪ੍ਰਧਾਨ ਪੰਜਾਬ ਜਸਵੰਤ ਸਿੰਘ ਬੋਲ ਰਿਹਾ ਜੀ।
ਦੀਵਾਲੀ ਆਪਾਂ ਕਿਸਾਨਾਂ ਨੇ ਕੀ ਮਨਾਉਣੀ ਆ? ਮੋਦੀ ਸਰਕਾਰ, ਜਿਹੜਾ ਮੋਦੀ ਹੈਗਾ ਹੈਂਕੜਬਾਜ਼, ਇਹ ਸਾਡੀ ਤਾਂ ਕਾਲੀ ਦੀਵਾਲੀ ਅਸੀਂ ਮਨਾਵਾਂਗੇ। ਇਹ ਹੈਂਕੜਬਾਜ਼ ਆਪਣੀ ਹੈਂਕੜ ਨਹੀਂ ਛੱਡਦਾ ਪਿਆ। ਜਿੰਨਾ ਚਿਰ ਤੱਕ ਆਪਣੀ ਹੈਂਕੜ ਨਹੀਂ ਤਿਆਗਦਾ, ਓਨਾ ਚਿਰ ਤੱਕ ਸਾਡਾ ਤੇ ਸੰਘਰਸ਼ ਜਾਰੀ ਰਹਿਣਾ। ਔਰ ਜਿਹੜੀ ਦੀਵਾਲੀ ਆ, ਇਹ ਆਪਾਂ ਕਾਲੀ ਦੀਵਾਲੀ ਮਨਾਵਾਂਗੇ। ਔਰ ਇਹੋ ਹੀ ਕਹਿਣਾ ਚਾਹੁੰਦਾ, ਹੋਰ ਤੇ ਅੱਗੇ ਜਿੰਨਾ ਚਿਰ ਇਹ ਮੰਨਦਾ ਨਹੀਂ, ਓਨਾ ਚਿਰ ਤੱਕ ਆਪਣਾ ਇਹ ਸੰਘਰਸ਼ ਜਾਰੀ ਰਹਿਣਾ ਜੀ।
ਸਰ, ਇੱਥੇ ਇਹ ਵੀ ਆ ਕਿ ਹੁਣ ਤੁਸੀਂ ਦੀਵਾਲੀ ਤੋਂ ਬਾਅਦ ਜਿਹੜੇ ਕਿਸਾਨ ਆ ਦਿੱਲੀ ਵੱਲ ਰੁਖ ਕਰ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਹਾਡਾ?
ਇਹ ਜੀ ਦੇਖੋ, ਕਿਸਾਨ ਜਥੇਬੰਦੀਆਂ ਨੇ 26 27 ਤਰੀਕ ਦਾ ਫੈਸਲਾ ਕੀਤਾ ਵੀ ਦਿੱਲੀ ਜਾਣਾ ਹੀ ਜਾਣਾ ਜੀ, ਉਹਨੂੰ ਇਹਦਾ ਪਿੱਟ ਸਿਆਪਾ ਕਰਾਂਗੇ ਉੱਥੇ ਜਾ ਕੇ, ਇਹਨੂੰ ਮਨਾਵਾਂਗੇ ਉੱਥੇ ਜਾ ਕੇ। ਅੱਗੇ ਦੇਖੋ ਅਗਲੀ ਜੋ ਕਿਸਾਨਾਂ ਦੀ ਰਣਨੀਤੀ ਆ ਅੱਗੇ ਜਥੇਬੰਦੀਆਂ ਦੀ, ਉਹ ਜਿੱਦਾਂ ਜਿੱਦਾਂ ਆਪਾਂ ਨੂੰ ਕਹਿਣਗੇ ਉੱਦਾਂ ਉੱਦਾਂ ਆਪਾਂ ਬਿਲਕੁਲ ਉੱਤੇ ਖਰੇ ਉਤਰਾਂਗੇ ਜੀ।
ਇੰਨੀ ਠੰਡ ਵਾ, ਇੰਨੀ ਠੰਡ ਪੈ ਰਹੀ ਆ, ਲੋਕ ਘਰਾਂ ਦੇ ਵਿੱਚ ਰਜਾਈਆਂ 'ਚ ਬੈਠੇ ਆ ਜਾਂ ਕੰਬਲਾਂ 'ਚ ਬੈਠੇ ਆ, ਤੁਸੀਂ ਠੰਡ ਵਿੱਚ ਹੀ ਤੁਸੀਂ ਆਪਣੇ ਨਿਸ਼ਚੇ ਦੇ ਉੱਪਰ ਬੈਠੇ ਹੋ, ਕੀ ਕਹਿਣਾ ਚਾਹੋਗੇ?
ਆਪਾਂ ਬਿਲਕੁਲ ਇੱਕ ਨਿਸ਼ਚੇ ਤੇ ਬੈਠੇ ਆ, ਜਿੰਨਾ ਚਿਰ ਤੱਕ ਆਪਣਾ ਮਸਲਾ ਹੱਲ ਨਹੀਂ ਹੁੰਦਾ ਜੀ, ਓਨਾ ਚਿਰ ਤੱਕ ਇਹ ਠੰਡ 'ਚ ਹੀ ਬਹਿ ਕੇ ਆਪਾਂ ਆਪਣਾ ਸੰਘਰਸ਼ ਜਾਰੀ ਰੱਖਾਂਗੇ ਜੀ।
ਇਹ ਸਨ ਜਸਵੰਤ ਸਿੰਘ ਕੋਠੀ ਪ੍ਰੇਮ ਸਿੰਘ, ਜਿਨ੍ਹਾਂ ਨੇ ਕਿਹਾ ਚਾਹੇ ਠੰਡ ਆ ਜਾਏ, ਚਾਹੇ ਮੀਂਹ ਆ ਜਾਏ, ਚਾਹੇ ਝੱਖੜ ਆ ਜਾਏ, ਲੇਕਿਨ ਕਿਸਾਨਾਂ ਨੇ ਜੋ ਫੈਸਲਾ ਕਰ ਲਿਆ ਆ ਕੇਂਦਰ ਸਰਕਾਰ ਦੇ ਖਿਲਾਫ, ਉਹ ਉਸ ਖਿਲਾਫ ਵਾ ਡਟ ਕੇ ਰਹਿਣਗੇ, ਚਾਹੇ ਮੋਦੀ ਸਰਕਾਰ ਜੋ ਮਰਜ਼ੀ ਕਰ ਲੇ। ਨੌਜਵਾਨ ਕਿਸਾਨ ਵੀ ਇੱਥੇ ਬੈਠੇ ਆ ਧਰਨਿਆਂ ਦੇ ਵਿੱਚ, ਉਹਨਾਂ ਨਾਲ ਗੱਲ ਕਰਾਂਗੇ ਕਿ ਉਹਨਾਂ ਨੇ ਕੀ ਕਹਿਣਾ ਆ। ਸਰ, ਪਰਸੋਂ ਦੀਵਾਲੀ ਆ, ਨੌਜਵਾਨ ਹੋ ਤੁਸੀਂ, ਬੜੇ ਚਾਅ ਆ ਮਨ ਦੇ ਵਿੱਚ, ਲੇਕਿਨ ਤੁਸੀਂ ਸੰਘਰਸ਼ ਦੀ ਰਾਹ ਨੂੰ ਅਪਣਾਇਆ ਹੋਇਆ ਆ, ਕੀ ਕਹਿਣਾ ਹੈ?
ਅਸੀਂ ਤੇ ਜੀ ਸੰਘਰਸ਼ ਦੇ ਵਿੱਚ ਬੈਠੇ ਆ, ਪੂਰਾ ਜ਼ੋਰ ਲਾ ਰਹੇ ਆ ਵੀ ਸਰਕਾਰ ਜਿਹੜੇ ਆਰਡੀਨੈਂਸ ਆ ਉਹ ਕੈਂਸਲ ਕਰੇ। ਸਾਨੂੰ ਤੇ ਦੀਵਾਲੀ ਦਾ ਇਸ ਵਾਰ ਕੋਈ ਚਾਅ ਹੀ ਨਹੀਂ ਹੈਗਾ। ਅਸੀਂ ਕਾਲੀ ਦੀਵਾਲੀ ਮਨਾਵਾਂਗੇ, ਕਿਉਂਕਿ ਸਾਡੇ ਉੱਤੇ ਕਾਲਾ ਕਾਨੂੰਨ ਥੋਪ ਕੇ ਸਾਡੀਆਂ ਜ਼ਿੰਦਗੀਆਂ ਖਰਾਬ ਕਰ ਰਹੇ, ਸਾਡੀਆਂ ਪੀੜ੍ਹੀਆਂ ਨੂੰ ਅੱਗੇ ਖਰਾਬ ਕੀਤਾ ਜਾ ਰਿਹਾ ਸਰਕਾਰ ਵੱਲੋਂ। ਸਾਨੂੰ ਇਸ ਵਾਰ ਦੀਵਾਲੀ ਦਾ ਕੋਈ ਚਾਅ ਨਹੀਂ, ਨਾ ਕੋਈ ਸਰਕਾਰ ਵੱਲੋਂ ਸਾਨੂੰ ਦੀਵਾਲੀ ਦਾ ਇਸ ਵਾਰ ਕੋਈ ਦਿੱਤਾ ਜਾ ਰਿਹਾ, ਕੋਈ ਵੀ ਤੋਹਫੇ ਦੇ ਰੂਪ ਵਿੱਚ ਹੀ ਆਰਡੀਨੈਂਸ ਕੈਂਸਲ ਕਰਦੇ ਸਰਕਾਰ। ਪਰ ਨਹੀਂ, ਸਾਡੀ ਕੋਈ ਸੁਣਵਾਈ ਅਜੇ ਤੱਕ ਜਿਹੜੀ ਸੈਂਟਰ ਗੌਰਮੈਂਟ ਵੱਲੋਂ ਨਹੀਂ ਹੋਈ। ਮੋਦੀ ਆਪਣੀ ਆਕੜ ਤੋਂ ਬਾਜ਼ ਨਹੀਂ ਆ ਰਿਹਾ, ਹੈਂਕੜ ਆਪਣੀ ਛੱਡ ਨਹੀਂ ਰਿਹਾ। ਇਹ ਕਾਲੇ ਕਾਨੂੰਨ ਧੱਕੇ ਨਾਲ ਸਾਡੇ ਉੱਤੇ ਥੋਪ ਕੇ ਸਾਡੀਆਂ ਜ਼ਿੰਦਗੀਆਂ ਖਰਾਬ ਕਰ ਰਿਹਾ। ਅਸੀਂ ਤੇ ਸੰਘਰਸ਼ ਦੇ ਰਾਹ ਤੇ ਚੱਲਦੇ ਪਏ ਹਾਂ ਦਿਨ ਰਾਤ।
ਮੋਦੀ ਸਰਕਾਰ ਧੱਕੇ ਨਾਲ ਕਾਲੇ ਕਾਨੂੰਨ ਸਾਡੇ ਉੱਪਰ ਥੋਪ ਰਹੀ ਆ। ਸਾਡੇ ਬਜ਼ੁਰਗ ਇੱਥੇ ਧਰਨੇ ਤੇ ਬੈਠੇ ਆ ਠੰਡ ਦੇ ਵਿੱਚ, ਇੱਥੇ ਇੰਨੀ ਠੰਡ ਪੈ ਰਹੀ ਆ, ਲੋਕ ਘਰਾਂ ਦੇ ਵਿੱਚ ਬੈਠੇ ਆ, ਲੇਕਿਨ ਬਜ਼ੁਰਗ ਜਿਹੜੇ ਆ ਰਾਤ ਨੂੰ ਟੋਲ ਪਲਾਜ਼ਿਆਂ ਦੇ ਧਰਨੇ ਤੇ ਬੈਠੇ ਆ। ਬਾਪੂ ਜੀ, ਕਦੀ ਸੋਚਿਆ ਸੀ ਕਿ ਇਹ ਵੀ ਦਿਨ ਆਉਣਗੇ, ਤਿਉਹਾਰਾਂ ਦੇ ਦਿਨ ਆ, ਫਸਲ ਬੀਜਣ ਦੇ ਦਿਨ ਆ, ਔਰ ਇੰਨੀ ਠੰਡ ਦੇ ਵਿੱਚ ਹੀ ਟੋਲ ਪਲਾਜ਼ਿਆਂ ਤੇ ਬੈਠੇ ਹੋ?
ਸੋਚਣਾ ਸਾਚਣਾ ਕੀ ਆ, ਅਸੀਂ ਲੋਕੀ ਜਿਹੜੇ ਆ ਬਜ਼ੁਰਗ ਤੇ ਸਾਡੀਆਂ ਭੈਣਾਂ ਮਾਵਾਂ ਵੀ ਬੈਠੀਆਂ ਨੇ। ਇਹ ਜਿਹੜਾ ਮੋਦੀ ਆ ਦੁਨੀਆ ਦਾ ਬਣਾਇਆ ਵਾ, ਇਹਨੂੰ ਕਹਿਣਾ ਤੇ ਨਹੀਂ ਚਾਹੀਦਾ, ਬੜਾ ਪ੍ਰਧਾਨ ਮੰਤਰੀ ਮੰਨਿਆ ਤਰਮੰਨਿਆ, ਪਰ ਇਹਦੇ ਮਨ 'ਚ ਐਡੀ ਬੇਸ਼ਰਮੀ ਤੇ ਇੰਨੀ ਕੁ ਬੇਕਿਰਕ ਹੈ ਕਿ ਜਿੰਨਾ ਅਸੀਂ ਕਹਿ ਨਹੀਂ ਸਕਦੇ। ਇਹਨੂੰ ਦੁਨੀਆ ਨੇ ਬਣਾਇਆ, ਇਹਨੂੰ ਕਿਸੇ ਜਨਾਨੀ ਦਾ, ਕਿਸੇ ਧੀ ਦਾ, ਕਿਸੇ ਭੈਣ ਦਾ, ਕਿਸੇ ਪਿਓ ਦਾ, ਕਿਸੇ ਪੁੱਤਰੇ ਦਾ, ਇਹਨੂੰ ਕਿਸੇ ਦਾ ਦੁੱਖ ਦਰਦ ਨਹੀਂ। ਇਹ ਪਤਾ ਨਹੀਂ ਵੀ ਕਿਹੜੀ ਨਸਲ ਚੋਂ ਪੈਦਾ ਹੋਇਆ। ਇਹਨੂੰ ਕੋਈ ਨਾ ਕੋਈ ਲੋਕੀ ਤਰਲੇ ਕਰਕੇ ਵੀ ਕਹਿ ਰਹੇ ਨੇ ਤੇ ਲੋਕੀ ਬੇਸ਼ਰਮੀ ਨਾਲ ਵੀ ਨਹੀਂ ਝਾੜ ਰਹੇ ਨੇ। ਇਹ ਤੇ ਮੈਂ ਨਾ ਵੀ ਬੰਦਿਆਂ ਦੀ ਨਸਲ ਵਿੱਚੋਂ ਹੀ ਨਹੀਂਗਾ, ਐਡਾ ਕੁ ਬੇਕਿਰਕ, ਐਡਾ ਕੁ ਬੇਹਦਾਇਤਾ ਹੈਗਾ ਵਾ। ਤਾਂ ਅਸੀਂ ਹੁਣ ਕੀ ਕਰੀਏ, ਸਾਡੀ ਪੇਸ਼ ਤੇ ਜਾਂਦੀ ਨਹੀਂ। ਪਾਲੇ 'ਚ ਬੈਠੇ ਆ ਵੀ ਖਰੇ ਅੱਜ ਮੰਨਦਾ, ਅੱਜ ਮੰਨਦਾ। ਲੋਕੀ ਹੱਥ ਜੋੜ ਕੇ ਵੀ ਇਹਨੂੰ ਮਨਾ ਰਹੇ ਨੇ।
ਕਿਸਾਨ ਦੇ ਵਿੱਚ ਬਹੁਤ ਤਾਕਤ ਆ। ਕਿਸਾਨ ਜੇ ਇੱਕ ਵਾਰੀ, ਜੇ ਕੋਈ ਕਿਸਾਨ ਜਿਹੜਾ ਦੇਸ਼ ਦਾ ਅੰਨਦਾਤਾ ਹੈ, ਜੇ ਕੋਈ ਉਹ ਧਿਆ ਲੈਂਦਾ ਤੇ ਫਿਰ ਉਹਦੇ ਉੱਪਰ ਭਾਵੇਂ ਇਤਿਹਾਸ ਆ, ਕੁਛ ਵੀ ਬੀਜੇ, ਕਿਸਾਨ ਆਪਣੇ ਤੋਂ ਟਸ ਮਸ ਨਹੀਂ ਹੁੰਦਾ ਜੇ ਸਰਕਾਰਾਂ ਨਹੀਂ ਹੁੰਦੀਆਂ ਤੇ।
ਤੇ ਇਸੇ ਕਰਕੇ ਤਾਂ ਅਸੀਂ ਬੈਠੇ ਆ। ਜੇ ਉਹ ਸਾਡੀ ਉਮਰ 60, 76, 80, 80 ਦੇ ਲਾਗੇ ਆ ਤੇ ਅਸੀਂ ਹੁਣ ਠੰਡ ਦੇ ਵਿੱਚ ਮਰਨਾ ਵੀ ਮਨਜ਼ੂਰ ਕਰਦੇ ਆ ਤੇ ਅਸੀਂ ਇਸੇ ਬਣਾ ਤੇ ਬੈਠੇ ਆ ਵੀ ਜਿੰਨਾ ਚਿਰ ਕਿਸੇ ਮਸਲੇ ਨੂੰ ਸਾਡੇ ਨੂੰ ਹੱਲ ਨਹੀਂ ਕਰਦਾ, ਓਨਾ ਚਿਰ ਅਸੀਂ ਉੱਠਾਂਗੇ ਨਹੀਂ। ਮਰੀਏ ਜੀਵੀਏ, ਕਦੇ ਨਾ ਕਦੇ ਇਹਨੂੰ ਸ਼ਰਮ ਆਵੇਗੀ, ਚਾਹੇ ਸਾਡਾ ਕੋਈ ਕਾਨੂੰਨ ਕਾਰਵਾਈ ਆਵੇਗਾ ਤੇ ਉਹਦੇ ਵਿੱਚ ਅਸੀਂ ਉਦੋਂ ਹੀ ਉੱਠਾਂਗੇ ਜਦੋਂ ਮਸਲਾ ਹੀ ਹੱਲ ਹੋਊ।
ਇਹ ਸਨ ਬਜ਼ੁਰਗ ਜਿਨ੍ਹਾਂ ਨੇ ਕਿਹਾ ਕਿ ਅਸੀਂ ਮਰੀਏ ਚਾਹੇ ਜੀਏ, ਲੇਕਿਨ ਮੋਦੀ ਸਰਕਾਰ ਅੱਗੇ ਅਸੀਂ ਟਸ ਤੋਂ ਮਸ ਨਹੀਂ ਹੋਵਾਂਗੇ ਅਤੇ ਇਸ ਦੀਵਾਲੀ ਨੂੰ ਕਾਲੀ ਦੀਵਾਲੀ ਦੇ ਰੂਪ ਵਿੱਚ ਮਨਾਵਾਂਗੇ। ਸਾਨੂੰ ਇੱਥੇ ਇਹ ਵੀ ਇਨਫੋਰਮੇਸ਼ਨ ਮਿਲੀ ਆ ਕਿ ਕਿਸਾਨ ਜਥੇਬੰਦੀਆਂ ਦੀਵਾਲੀ ਵਾਲੇ ਦਿਨ ਮੋਦੀ ਸਰਕਾਰ ਦੇ ਜਿਹੜੇ ਆ ਪੁਤਲੇ ਜਲਾ ਕੇ ਜਿਹੜਾ ਆ, ਪਟਾਕਿਆਂ ਦੀ ਜਗ੍ਹਾ ਤੇ ਮੋਦੀ ਸਰਕਾਰ ਦੇ ਪੁਤਲੇ ਜਲਾ ਕੇ ਜਿਹੜੀ ਆ ਉਹ ਦੀਵਾਲੀ ਜਿਹੜੀ ਆ ਕਾਲੀ ਦੀਵਾਲੀ ਦੇ ਰੂਪ ਵਿੱਚ ਮਨਾਉਣ ਜਾ ਰਹੀ ਆ। ਕੈਮਰਾਮੈਨ ਦਕਸ਼ ਸੈਣੀ ਦੇ ਨਾਲ ਬਿਊਰੋ ਦੀਪਕ ਸੈਣੀ ਦੀ ਖਾਸ ਰਿਪੋਰਟ।